ਸ਼ਾਵਾ ਸਹੇਲੀਓ ਝੁੱਡੂ ਨੀ, ਸ਼ਾਵਾ ਸਹੇਲੀਓ ਝੁੱਡੂ ਨੀ, ਹਾਏ ਸਹੇਲੀਓ ਝੁੱਡੂ ਨੀ। ਝੁੱਡੂ ਦੀਆਂ ਕੀ ਦੱਸਾਂ, ਨਾਲੇ ਰੋਵਾਂ ਤੇ ਨਾਲੇ ਹੱਸਾਂ, ਨਾਲੇ ਲੱਜ ਮਾਪਿਆਂ ਦੀ ਰੱਖਾਂ ਸਹੇਲੀਓ ਝੁੱਡੂ ਨੀ, ਹਾਏ ਸਹੇਲੀਓ ਝੁੱਡੂ ਨੀ, ਸ਼ਾਵਾ ਸਹੇਲੀਓ ਝੁੱਡੂ ਨੀ। ਨੀ ਇੱਕ ਦਿਨ ਝੁੱਡੂ ਗਿਆ ਬਾਜ਼ਾਰ, ਉਥੋਂ ਲੈ ਆਇਆ ਉਹ ਕਾਰ। ਇੱਕ ਦਿਨ ਝੁੱਡੂ ਗਿਆ ਬਾਜ਼ਾਰ, ਉਥੋਂ ਲੈ ਆਇਆ ਉਹ ਕਾਰ। ਆ ਕੇ ਖੜ੍ਹ ਗਈ ਵਿੱਚ ਬਾਜ਼ਾਰ, ਮੈਨੂੰ ਕਹਿੰਦਾ ਧੱਕਾ ਮਾਰ, ਮੇਰੇ ਗੋਡੇ ਨਾ ਝੱਲਦੇ ਭਾਰ, ਵਿੱਚ ਬੁਢੇਪੇ ਕਿਹਨੂੰ ਦੱਸਾਂ ਸਹੇਲੀਓ ਝੁੱਡੂ ਨੀ, ਸ਼ਾਵਾ ਸਹੇਲੀਓ ਝੁੱਡੂ ਨੀ, ਹਾਏ ਸਹੇਲੀਓ ਝੁੱਡੂ ਨੀ। ਝੁੱਡੂ ਦੀਆਂ ਕੀ ਦੱਸਾਂ, ਨਾਲੇ ਰੋਵਾਂ ਤੇ ਨਾਲੇ ਹੱਸਾਂ, ਨਾਲੇ ਲੱਜ ਮਾਪਿਆਂ ਦੀ ਰੱਖਾਂ ਸਹੇਲੀਓ ਝੁੱਡੂ ਨੀ, ਸ਼ਾਵਾ ਸਹੇਲੀਓ ਝੁੱਡੂ ਨੀ, ਹਾਏ ਸਹੇਲੀਓ ਝੁੱਡੂ ਨੀ। ਨੀ ਇੱਕ ਦਿਨ ਝੁੱਡੂ ਗਿਆ ਬਠਿੰਡੇ, ਉਥੋਂ ਲੈ ਆਇਆ ਉਹ ਟਿੰਡੇ। ਇੱਕ ਦਿਨ ਝੁੱਡੂ ਗਿਆ ਬਠਿੰਡੇ, ਲੈ ਕੇ ਆ ਗਿਆ ਦੇਸੀ ਟਿੰਡੇ। ਮੈਨੂੰ ਕਹਿੰਦਾ ਤੜਕਾ ਲਾ, ਨੀ ਮੈਨੂੰ ਕਹਿੰਦਾ ਤੜਕਾ ਲਾ, ਨਾਲੇ ਖਾ ਤੇ ਸਭ ਨੂੰ ਖੁਆ, ਨਾਲੇ ਖਾ ਤੇ ਸਭ ਨੂੰ ਖੁਆ। ਨੀ ਜਦ ਮੈਂ ਤੜਕਾ ਲਾਉਣ ਲੱਗੀ, ਤੜਕਾ ਗਿਆ ਸੜ ਤੇ ਮੈਨੂੰ ਮਾਰੇ ਸਭ ਦਾ ਡਰ ਸਹੇਲੀਓ ਝੁੱਡੂ ਨੀ, ਸ਼ਾਵਾ ਸਹੇਲੀਓ ਝੁੱਡੂ ਨੀ, ਹਾਏ ਸਹੇਲੀਓ ਝੁੱਡੂ ਨੀ। ਝੁੱਡੂ ਦੀਆਂ ਕੀ ਦੱਸਾਂ ਤੇ ਨਾਲੇ ਰੋਵਾਂ ਤੇ ਨਾਲੇ ਹੱਸਾਂ, ਨਾਲੇ ਲੱਜ ਮਾਪਿਆਂ ਦੀ ਰੱਖਾਂ ਸਹੇਲੀਓ ਝੁੱਡੂ ਨੀ, ਸ਼ਾਵਾ ਸਹੇਲੀਓ ਝੁੱਡੂ ਨੀ, ਹਾਏ ਸਹੇਲੀਓ ਝੁੱਡੂ ਨੀ। ਮੇਰੇ ਪੱਲੇ ਪਿਆ ਸਹੇਲੀਓ ਝੁੱਡੂ ਨੀ, ਸ਼ਾਵਾ ਸਹੇਲੀਓ ਝੁੱਡੂ ਨੀ।